ਖੁਸ਼ਖਬਰੀ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ। ਅਧਿਆਪਕਾਂ ਦੀ ਭਰਤੀ ਦਾ, ਸਿੱਧੀ ਭਰਤੀ ਦਾ ਇੱਕ ਨੋਟਿਸ ਜਿਹੜਾ ਜਾਰੀ ਕੀਤਾ ਗਿਆ। ਸੋ ਇਹ ਭਰਤੀ ਪ੍ਰੋਪਰ ਕਿਹਨਾਂ ਵਾਸਤੇ ਹੋ ਸਕਦੀ ਹੈ, ਸੋ ਸਾਰੀ ਜਾਣਕਾਰੀ ਉਸ ਬਾਰੇ ਤੁਹਾਨੂੰ ਜਿਹੜੀ ਦੱਸਾਂਗੇ ਇਸ ਵੀਡੀਓ 'ਚ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ, ਸਭ ਤੋਂ ਪਹਿਲਾਂ ਫੋਲੋ ਕਰ ਲਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਵੀ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਫੀਸ਼ੀਅਲ ਨੋਟੀਫਿਕੇਸ਼ਨ ਆ ਗਿਆ ਸਿੱਧੀ ਭਰਤੀ ਦਾ। ਇਹਦੇ ਵਿੱਚ ਤੁਸੀਂ ਦੇਖੋਗੇ ਜਿਹੜਾ ਨੋਟਿਸ ਲਿਖਿਆ ਗਿਆ ਵੀ ਦਫ਼ਤਰ ਡਾਇਰੈਕਟਰ ਆਫ ਸਕੂਲ ਐਜੂਕੇਸ਼ਨ, ਠੀਕ ਹੈ, ਐਲੀਮੈਂਟਰੀ ਪੰਜਾਬ, ਤਾਂ ਸੇਵਾ ਵਿਖੇ ਕਹਿੰਦੇ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ, ਵੀ ਜਿਹੜਾ ਮੰਨ ਲਓ ਵੀ ਡਿਪਾਰਟਮੈਂਟ ਭਰਤੀਆਂ ਕਰਦਾ ਟੀਚਰਾਂ ਦੀਆਂ, ਉਹਨਾਂ ਨੂੰ ਇਹ ਇੱਕ ਐਪਲੀਕੇਸ਼ਨ ਲਿਖੀ ਗਈ ਹੈ, ਤੁਸੀਂ ਪੜ੍ਹ ਸਕਦੇ ਹੋ। ਤੇ ਇਹਦੇ ਵਿੱਚ ਕੀ ਲਿਖਿਆ ਵੀ ਵਿਸ਼ਾ ਕੀ ਹੈ, special educator teacher ਦੀ ਪ੍ਰਾਇਮਰੀ ਕੇਡਰ ਦੇ ਵਿੱਚ ਵੀ, ਠੀਕ ਹੈ, ਕਿਉਂਕਿ ਹੁਣੇ ਪਿੱਛੇ ਗੱਲ ਹੋਈ ਸੀ ਵੀ ਜਲਦੀ ਭਰਤੀ ਨੇ, ਪ੍ਰਾਇਮਰੀ ਕੇਡਰ ਵਿੱਚ 393 ਅਸਾਮੀਆਂ ਸਿੱਧੀ ਭਰਤੀ ਦਾ ਜਿਹੜਾ ਕੋਟਾ, ਉਹਦੇ ਵਿੱਚ ਜਿਹੜੀਆਂ ਭਰਨ ਦਾ ਇਸ਼ਤਿਹਾਰ ਜਿਹੜਾ ਪ੍ਰਕਾਸ਼ਿਤ ਕਰਨ ਸੰਬੰਧੀ ਇਹ ਜਿਹੜਾ ਐਜੂਕੇਸ਼ਨ ਇੱਕ ਬੋਰਡ ਹੈ, ਡਾਇਰੈਕਟੋਰੇਟ ਬੋਰਡ, ਜਿਹੜਾ ਕਿ ਭਰਤੀਆਂ ਕਰਦਾ, ਉਹਨੂੰ ਭੇਜ ਦਿੱਤਾ ਗਿਆ ਇਹ ਇਸ਼ਤਿਹਾਰ, ਠੀਕ ਹੈ। ਕਹਿਣ ਨਾਲ ਵੀ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਸ਼ਤਿਹਾਰ ਜਾਰੀ ਕਰੋ ਤਾਂ ਜਲਦੀ ਜਲਦੀ ਸਟੂਡੈਂਟ ਜਿਹੜੇ ਅਪਲਾਈ ਕਰ ਸਕਣ। ਸੋ ਅੱਗੇ ਤੁਸੀਂ ਇਹਦੇ ਵਿੱਚ ਹੋਰ ਦੇਖੋ ਵੀ ਇਹ ਜਿਹੜੀਆਂ ਟੋਟਲ ਪੋਸਟਾਂ ਰੱਖੀਆਂ ਗਈਆਂ ਸਪੈਸ਼ਲ ਐਜੂਕੇਟਰ ਟੀਚਰ ਦੀਆਂ, ਪ੍ਰਾਇਮਰੀ ਕੇਡਰ 'ਚ 393 ਪੋਸਟਾਂ ਤੇ ਫੀਮੇਲ ਵਾਸਤੇ ਰਿਜ਼ਰਵਡ ਪੋਸਟਾਂ ਵੀ ਦੱਸੀਆਂ ਗਈਆਂ। ਬਾਕੀ ਅੱਗੇ ਗਿਣਤੀ ਨਾਲ ਲਿਖਿਆ, ਸਾਰਾ ਕੁਝ ਲਿਖਿਆ ਵੀ ਗਰੁੱਪ ਸੀ ਦੀਆਂ ਪੋਸਟਾਂ ਨੇ, ਜਿਹੜੀ ਤਨਖਾਹ ਇੱਕ ਨਵੇਂ ਗੈਜ਼ਟ ਦੇ ਵਿੱਚ ਦੱਸੀ ਗਈ ਹੈ, ਉਹੀ ਸੇਮ ਤਨਖਾਹ ਰਹੂਗੀ, ਠੀਕ ਹੈ। ਇਹਦੇ ਵਿੱਚ ਕਹਿੰਦੇ ਵੀ ਲਿਖਿਆ ਹੋਇਆ ਕਿ ਸਿੱਖਿਆ ਵਿਭਾਗ ਵੱਲੋਂ ਮਿਤੀ 21/5/2018 ਨੂੰ ਨੋਟੀਫਾਈ ਕੀਤੇ ਗਏ ਪ੍ਰਾਇਮਰੀ ਕਾਡਰ, ਬਾਰਡਰ ਅਤੇ ਨਾਨ ਬਾਰਡਰ ਦੇ ਰੂਲ, ਇਸ ਵਿੱਚ ਸਮੇਂ-ਸਮੇਂ ਦੌਰਾਨ ਹੋਈਆਂ ਸੋਧਾਂ ਵੀ ਇਹਨਾਂ ਅਸਾਮੀਆਂ ਤੋਂ ਲਾਗੂ ਹੋਣਗੀਆਂ, ਠੀਕ ਹੈ। ਵੀ ਹੋ ਸਕਦਾ ਜਦੋਂ ਇਹ ਭਰਤੀ ਹੋਵੇ ਤਾਂ ਬਾਰਡਰ ਏਰੀਆ 'ਚ ਭੇਜ ਸਕਦੇ ਆ। ਸੋ ਇਹ ਚੀਜ਼ਾਂ ਵੀ ਇਹਦੇ ਲਿਖੀਆਂ ਗਈਆਂ। ਹੋਰ ਇਹ 'ਚ ਕੋਈ ਮੇਨ ਚੀਜ਼ਾਂ ਨਹੀਂ ਹੈਗੀਆਂ, ਪਰ ਲਾਸਟ ਇੱਕ ਚੀਜ਼ ਇੱਥੇ ਲਿਖੀ ਗਈ ਹੈ ਸਭ ਤੋਂ, ਤੁਸੀਂ ਦੇਖ ਸਕਦੇ ਹੋ ਕਿ ਉਕਤ ਤੋਂ ਇਲਾਵਾ ਜੇਕਰ ਕੋਈ ਹੋਰ ਸਪਸ਼ਟੀਕਰਨ ਲੋੜੀਂਦਾ ਹੈ ਤਾਂ ਤੁਰੰਤ ਇਸ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ, ਤਾਂ ਜੋ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੇ ਸਨਮੁਖ ਇਸ ਭਰਤੀ ਦਾ ਇਸ਼ਤਿਹਾਰ ਮਿਤੀ 15/7/2025 ਤੋਂ ਪਹਿਲਾਂ ਜਾਰੀ ਕੀਤਾ ਜਾਵੇ। ਸੋ ਵੀ ਇਹ ਸਿੱਧੀ ਭਰਤੀ 393 ਸਪੈਸ਼ਲ ਐਜੂਕੇਸ਼ਨ ਦੇ ਵਿੱਚ ਹੈ, ਸਪੈਸ਼ਲ ਐਜੂਕੇਟਰ ਦੀ ਜਿਹੜੀ ਭਰਤੀ ਇਹ ਟੀਚਰਾਂ ਦੀ ਪ੍ਰਾਇਮਰੀ ਕੈਡਰ ਦੇ ਵਿੱਚ 393 ਪੋਸਟਾਂ ਆਉਣ ਜਾ ਰਹੀਆਂ ਨੇ। ਸੋ ਇਹਨਾਂ ਵਾਸਤੇ ਅੱਗੇ ਜਿਹੜੀ ਹੋਰ ਅਫੀਸ਼ੀਅਲ ਨੋਟੀਫਿਕੇਸ਼ਨ ਆਊਗਾ, ਉਹਦੇ ਵਿੱਚ ਪੂਰੀ ਡਿਟੇਲ ਸਾਰੀ ਤੁਹਾਨੂੰ ਮਿਲੂਗੀ, ਠੀਕ ਆ, ਵੀ ਕੀ ਕੀ ਕੁਆਲੀਫਿਕੇਸ਼ਨ ਲੱਗੇ, ਕੀ ਇਸ ਪੋਸਟ ਭਰਤੀ ਨੂੰ ਪਲੱਸ 2 ਵਾਲੇ ਭਰ ਸਕਦੇ ਆ ਜਾਂ ਨਹੀਂ ਭਰ ਸਕਦੇ, ਇਹ ਵੀ ਇੱਕ ਖਾਸ ਗੱਲ ਹੈਗੀ ਆ, ਜਾਂ ਕਿ ਸਿਰਫ ETT ਵਾਲੇ ਖਾਸ ਜਿਹੜੇ ਸਪੈਸ਼ਲ ਐਜੂਕੇਸ਼ਨ 'ਚ ਉਹ ਹੀ ਭਰ ਸਕਣਗੇ। ਸੋ ਇਹ ਸਾਰੀ ਇੱਕ ਇੱਕ ਚੀਜ਼ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਕਲੈਰੀਫਾਈ ਹੋਊਗੀ। ਸੋ ਤੁਹਾਡੇ ਵਾਸਤੇ ਵੀ ਇੱਕ ਖਾਸ ਖਬਰ ਆਪਾਂ ਕਹਿ ਸਕਦੇ ਹਾਂ, ਜ਼ਰੂਰੀ ਸੂਚਨਾ ਕਹਿ ਸਕਦੇ ਹਾਂ। ਸੋ ਵੀ ਜੁੜ ਜਾਓ ਚੈਨਲ ਨਾਲ, ਪਹਿਲਾਂ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਇਨ ਫਿਊਚਰ ਜਲਦੀ ਤੁਹਾਨੂੰ ਪੰਜਾਬ ਲੈਵਲ ਦੀਆਂ ਹੋਰ ਬਹੁਤ ਸਾਰੀਆਂ ਆਉਣ ਵਾਲੀਆਂ ਅਸਾਮੀਆਂ ਦੀ ਜਾਣਕਾਰੀ ਤੁਹਾਨੂੰ ਮਿਲੂਗੀ। ਸੋ ਇਹਨਾਂ ਅਸਾਮੀਆਂ ਦੀ ਘਰ ਬੈਠ ਕੇ ਫ੍ਰੀ 'ਚ ਤਿਆਰੀ ਕਿਵੇਂ ਕਰਨੀ ਹੈ, ਨੋਟਸ ਕਿੱਥੋਂ ਮਿਲਣਗੇ, ਉਹ ਸਾਰੀ ਜਾਣਕਾਰੀ ਵੀ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਰਹਾਂਗੇ। ਸੋ ਧੰਨਵਾਦ ਵੀ, thank you, take care. ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ ਦੇ ਵਿੱਚ।